Sat sri akal ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Talkpunjabi ਉੱਤੇ। ਸੋ ਅੱਜ ਦੀ ਵੀਡੀਓ ਬਹੁਤ ਹੀ ਦਿਲਚਸਪ ਹੋਣ ਜਾ ਰਹੀ ਹੈ। ਗੱਲ ਕਰਾਂਗੇ ਖਾਲਸਾ ਰਾਜ ਦੇ ਵਿੱਚ ਅਸਲਾ ਕਿਵੇਂ ਤਿਆਰ ਹੁੰਦਾ ਸੀ। ਸੋ ਵੀਡੀਓ ਇਹ ਤੁਸੀਂ ਪਹਿਲੀ ਵਾਰ ਸੁਣ ਰਹੇ ਹੋ, ਸ਼ਾਇਦ ਹੀ ਤੁਸੀਂ ਸੁਣੀ ਹੋਵੇ ਇਦਾਂ ਦੀ ਜਾਣਕਾਰੀ। ਸੋ ਵੀਡੀਓ ਸਾਰੀ ਸੁਣਨਾ ਸ਼ੁਰੂ ਤੋਂ ਲੈ ਕੇ ਅੰਤ ਤੱਕ, ਔਰ ਚੈਨਲ ਜਿਨ੍ਹਾਂ ਵੀਰਾਂ ਭੈਣਾਂ ਨੇ ਹਾਲੇ ਤੱਕ ਆਪਣਾ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਕਰ ਲੈਣ ਤੇ ਬੈਲ ਵਾਲਾ ਬਟਨ ਵੀ ਦੱਬ ਲਿਓ। ਤਾਂ ਦੋਸਤੋ, ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਬੰਦੂਕਾਂ ਦੇ ਕਾਰਖਾਨੇ ਦੀ। ਔਰ ਇਹ ਕਾਰਖਾਨਾ sikh raj ਦੇ ਵਿੱਚ ਲਾਹੌਰ ਸ਼ਹਿਰ 'ਚ ਸਾਹੂ ਦੀ ਗੜੀ ਦੇ ਲਾਗੇ ਹੁੰਦਾ ਸੀ। ਇਹਦੇ ਵਿੱਚ ਲਗਭਗ 5000 ਕਾਰੀਗਰ ਕੰਮ ਕਰਦਾ ਸੀ। ਔਰ ਇਹ ਕਾਰਖਾਨਾ ਜਿੱਥੇ ਖਾਲਸਾ ਫੌਜਾਂ ਲਈ ਬੰਦੂਕਾਂ ਢਾਲਦਾ ਸੀ, ਉੱਥੇ ਨਾਲ ਹੀ ਬੜੀ ਰਕਮ ਦੀਆਂ ਬੰਦੂਕਾਂ ਹਿੰਦੁਸਤਾਨ 'ਚ ਦੂਰ-ਦੂਰ ਵੇਚਣ ਲਈ ਵੀ ਤਿਆਰ ਕਰ ਸਕਦਾ ਸੀ। ਇਸ ਬਾਰੇ ਮਹਾਰਾਜਾ ਰਣਜੀਤ singh ਨੇ ਡਾਕਟਰ ਮਰੇ ਨਾਲ ਜ਼ਿਕਰ ਕੀਤਾ ਤਾਂ ਇਹਦਾ ਵਿਸਥਾਰ ਹੈ ਜਿਹੜਾ ਡਾਕਟਰ ਮਰੇ ਨੇ captain Wade, political agent Ludhiana, ਇਹਨੂੰ ਆਪਣੇ ਖੱਤ 'ਚ ਲਿਖਿਆ। ਉਹ ਖੱਤ 'ਚ ਲਿਖਦਾ, ਉਹਨੂੰ ਦੱਸਦਾ ਏ, ਉਹ ਕਹਿੰਦਾ ਕਿ ਅੱਜ ਮੈਨੂੰ ਮਹਾਰਾਜਾ ਰਣਜੀਤ singh ਨੇ ਦੱਸਿਆ ਕਿ ਮੇਰੀ ਫੌਜ ਦੀਆਂ ਸਾਰੀਆਂ ਬੰਦੂਕਾਂ ਦੇ ਤਿਆਰ ਕਰਨ ਲਈ ਮੇਰਾ ਆਪਣਾ ਬਹੁਤ ਵੱਡਾ ਕਾਰਖਾਨਾ, ਜਿਹਦੇ ਵਿੱਚ ਨਾ ਕੇਵਲ ਮੇਰੀ ਫੌਜ ਦੀਆਂ ਬੰਦੂਕਾਂ ਤਿਆਰ ਹੁੰਦੀਆਂ, ਸਗੋਂ ਮੇਰੇ ਇਸ ਕਾਰਖਾਨੇ ਦੀਆਂ ਢਲੀਆਂ ਬੰਦੂਕਾਂ ਬਹੁਤ ਵੱਡੀ ਗਿਣਤੀ ਵਿੱਚ ਦੂਰ-ਦੂਰ ਵਿਕਰੀ ਲਈ ਭੇਜੀਆਂ ਜਾਂਦੀਆਂ। ਤਾਂ ਦੋਸਤੋ, ਖਾਲਸੇ ਦੇ ਹਥਿਆਰਾਂ ਦੇ ਕਾਰਖਾਨਿਆਂ ਬਾਰੇ ਫਸਟ ਐਡਮਿਨਿਸਟ੍ਰੇਸ਼ਨ ਰਿਪੋਰਟ ਇਹਦੇ ਵਿੱਚ ਲਿਖਿਆ ਕਿ ਖਾਲਸਾ ਰਾਜ ਦੇ ਹਥਿਆਰਾਂ ਦੇ ਕਾਰਖਾਨੇ ਬੜੀ ਸਫਲਤਾ ਨਾਲ ਚੱਲਦੇ ਸੀ। ਇਹ ਜਿੱਥੇ ਆਪਣੀਆਂ ਫੌਜੀ ਲੋੜਾਂ ਪੂਰੀਆਂ ਕਰਦੇ ਸੀ, ਉੱਥੇ ਨਾਲ ਹੀ ਇਹਨਾਂ ਦਾ ਵਪਾਰ ਵੀ ਬਹੁਤ ਮੁਨਾਫੇ ਵਾਲਾ ਸੀਗਾ। ਔਰ ਇਹਨਾਂ ਦਾ ਬਣਾਇਆ ਮਾਲ ਪੰਜਾਬ ਤੋਂ ਬਾਹਰ ਦੂਰ-ਦੂਰ ਇਲਾਕਿਆਂ 'ਚ ਹਿੰਦ, ਅਫਗਾਨਿਸਤਾਨ ਤੇ ਬੁਖਾਰੇ ਤੱਕ ਜਾਂਦਾ ਸੀ। ਖਾਸ ਕਰਕੇ ਕਸ਼ਮੀਰੀ ਕਾਰੀਗਰ ਤਮੰਚੇ ਤੇ ਕਾਰਬੀਨਾਂ ਜਿਹੜੀਆਂ ਹੁੰਦੀਆਂ, ਇਹ ਬਣਾਉਣ ਦੇ ਵਿੱਚ ਬੜੀ ਮੁਹਾਰਤ ਰੱਖਦੇ ਸੀ ਤੇ ਬੜੀ ਪ੍ਰਸਿੱਧੀ ਰੱਖਦੇ ਸੀ। ਇਹਨਾਂ ਦੇ ਹੱਥ ਦੇ ਬਣੇ ਹਥਿਆਰ ਦੂਜਿਆਂ ਨਾਲੋਂ ਵੱਧ ਮੁੱਲ ਪਾਉਂਦੇ ਸੀ। ਖਾਲਸਾ ਰਾਜ ਦੀਆਂ ਤਲਵਾਰਾਂ ਪੰਜਾਬ ਤੋਂ ਛੁੱਟ ਹਜ਼ਾਰਾਂ ਦੀ ਗਿਣਤੀ ਵਿੱਚ ਪੰਜਾਬ ਤੋਂ ਬਾਹਰ ਜਾਂਦੀਆਂ ਸੀ। ਤਲਵਾਰਾਂ ਦੀਆਂ ਮੁੱਠਾਂ, ਜਾਣੀ ਕਿ ਕਬਜ਼ਾ ਹੁੰਦਾ, ਉਹਦੇ ਪਰ ਬੜਾ ਕੋਮਲ ਕੰਮ ਕੀਤਾ ਜਾਂਦਾ ਸੀ ਤੇ ਅਹੁਦੇਦਾਰਾਂ ਲਈ ਤਲਵਾਰਾਂ ਦੀਆਂ ਮੁੱਠਾਂ ਅਤੇ ਮਿਆਨਾਂ ਦੇ ਉੱਪਰ ਸੋਨੇ ਚਾਂਦੀ ਦਾ ਕੰਮ ਕੀਤਾ ਜਾਂਦਾ ਸੀ। ਕਿਸੇ ਕਿਸੇ ਸਰਦਾਰ ਦੀ ਇੱਛਾ ਦੇ ਅਨੁਸਾਰ ਸੋਨੇ ਵਿੱਚ ਫਿਰ ਬੜੇ ਕੀਮਤੀ ਜਵਾਹਰਾਤ ਤੇ ਹੀਰੇ ਵੀ ਜੜੇ ਜਾਂਦੇ ਸੀਗੇ। ਇਹ ਤਲਵਾਰਾਂ 1000 ਰੁਪਈਏ ਤੋਂ ਲੈ ਕੇ 10,000 ਰੁਪਈਏ ਤੇ ਕਦੇ-ਕਦੇ ਇਸ ਤੋਂ ਵੀ ਵੱਧ ਤੱਕ ਵਿਕਦੀਆਂ ਸੀ। ਇਹਨਾਂ ਦੇ ਬਣਾਉਣ ਵਿੱਚ ਬਹੁਤ ਵਧੀਆ ਫੌਲਾਦ ਅਤੇ ਇਸਪਾਤ ਵਰਤਿਆ ਜਾਂਦਾ ਸੀ, ਜਿਸ ਨੂੰ ਖਮਦਾਰ ਕਿਹਾ ਜਾਂਦਾ ਸੀ। ਇਸ ਵਿੱਚ ਇੰਨੀ ਲਚਕ ਹੁੰਦੀ ਸੀ ਕਿ ਹੱਥ ਨਾਲ ਦਬਾਇਆਂ ਤਲਵਾਰ ਦੀ ਨੋਕ ਖਮ ਖਾ ਕੇ ਮੁੱਠ ਨਾਲ ਮਿਲ ਜਾਂਦੀ ਸੀ, ਪਰ ਟੁੱਟਦੀ ਨਹੀਂ ਸੀ। ਇਹ ਕਿਸੇ ਸਮੇਂ ਅਸਫਹਾਨ, ਯਾਨੀ ਕਿ ਈਰਾਨ ਦੀਆਂ ਤੇਗਾਂ ਜਗਤ ਵਿੱਚ ਮਸ਼ਹੂਰ ਸੀ, ਪਰ ਖਾਲਸੇ ਰਾਜ ਸਮੇਂ ਅੰਮ੍ਰਿਤਸਰ ਅਤੇ ਲਾਹੌਰ ਦੀਆਂ ਬਣੀਆਂ ਹੋਈਆਂ ਤਲਵਾਰਾਂ ਨੇ ਅਸਫਾਨੀਆਂ ਨੂੰ ਪਿਛਾਂਹ ਸੁੱਟਤਾ ਸੀ।
ਸਾਨੂੰ ਖਾਲਸਾ ਰਾਜ ਸਮੇਂ ਦੀਆਂ ਕੁਝ ਮੂਰਤਾਂ ਮਿਲੀਆਂ, ਜਿਨ੍ਹਾਂ 'ਚ ਖਾਲਸੇ ਦੇ ਹਥਿਆਰ ਤਿਆਰ ਕਰਨ ਵਾਲੇ ਕਾਰਖਾਨੇ ਦੇ ਕਾਰੀਗਰ ਹਥਿਆਰ ਬਣਾਉਂਦੇ ਹੋਏ ਦੱਸੇ ਗਏ। ਉਹ ਸੰਦ ਜਿਹੜੇ ਉਹ ਕਾਰੀਗਰ ਬੰਦੂਕਾਂ ਅਤੇ ਤਲਵਾਰਾਂ ਦੀ ਸਾਜਨਾ ਲਈ ਵਰਤਦੇ ਸੀ, ਇਹ ਵੀ ਦੱਸਿਆ ਗਿਆ ਕਿ ਜਿਨ੍ਹਾਂ ਤੋਂ ਸਿੱਧ ਹੋ ਜਾਂਦਾ ਕਿ ਉਹ ਕਿੰਨੇ ਸਿੱਧੇ ਸਾਦੇ ਸੰਦਾਂ ਤੋਂ ਬਿਨਾਂ ਬਰੀਕ, ਕਿੰਨਾ ਬਰੀਕ ਵਧੀਆ ਕੰਮ ਲੈਂਦੇ ਸੀਗੇ। ਤਾਂ ਮਿਸਟਰ ਬਾਰ, ਇੱਕ ਮਸ਼ਹੂਰ ਲੇਖਕ, ਇਹ ਆਪਣੀ ਪੁਸਤਕ ਦੇ ਵਿੱਚ ਇਹਨਾਂ ਕਾਰਖਾਨਿਆਂ ਦੀਆਂ ਬਣੀਆਂ ਹੋਈਆਂ ਤਲਵਾਰਾਂ ਵਿੱਚੋਂ ਇੱਕ ਤਲਵਾਰ ਬਾਰੇ ਲਿਖਦਾ ਕਿ ਇਹ ਜਨਰਲ ਐਬੂਤਾਬੇਲ, ਜਿਹੜਾ ਕਿ ਗਵਰਨਰ ਸੀ ਪਿਸ਼ਾਵਰ ਦਾ, ਇਹਨੇ 6000 ਰੁਪਏ ਦੇ ਕੇ ਖਰੀਦੀ ਸੀ। ਇਹਦੇ ਮਿਆਨ ਪਰ ਸਾਵੀ ਮਖਮਲ ਮੜ੍ਹੀ ਹੋਈ ਸੀ, ਜਿਹਦੇ ਉੱਪਰ ਸੋਨੇ ਦੀ ਤਾਰ ਦਾ ਬੜਾ ਬਰੀਕ ਕਾਰੀਗਰੀ ਦਾ ਕੰਮ ਕੀਤਾ ਹੋਇਆ ਸੀ। ਇਸ ਵਿੱਚ ਥਾਉਂ ਥਾਈਂ ਨਗ ਜੜੇ ਹੋਏ ਸੀਗੇ, ਦੇਖ ਲਓ। ਇਹ ਸੀ ਦੋਸਤੋ। ਹੁਣ ਆਪਾਂ ਗੱਲ ਕਰਦੇ ਹਾਂ ਢਾਲਾਂ ਦਾ ਕਾਰਖਾਨਾ। ਖਾਲਸਾ ਰਾਜ ਦੀ ਇੱਕ ਹੋਰ ਬੜੀ ਦਸਤਕਾਰੀ ਮਸ਼ਹੂਰ ਸੀ, ਇਹ ਸੀ ਢਾਲਾਂ ਦੀ ਸਾਜਨਾ। ਢਾਲ ਸੰਸਾਰ ਭਰ 'ਚ ਗੈਂਡੇ ਦੀ ਖਲ ਦੀ ਬਹੁਮੁੱਲੀ ਤੇ ਬੇਸ਼ਕੀਮਤੀ ਸਮਝੀ ਜਾਂਦੀ ਸੀ, ਪਰ ਗੈਂਡੇ ਦੀ ਖੱਲ ਦਾ ਆਮ ਮਿਲਣਾ ਮੁਸ਼ਕਲ ਸੀ। ਜੇ ਮਿਲ ਵੀ ਜਾਵੇ ਤਾਂ ਇਹ ਇੰਨੀ ਮਹਿੰਗੀ ਹੁੰਦੀ ਸੀ ਕਿ ਇਸ ਨੂੰ ਰਾਜਿਆਂ ਤੇ ਵੱਡੇ ਧਨਾਢਾਂ ਤੋਂ ਬਿਨਾਂ ਸਧਾਰਨ ਜਨਤਾ ਨਹੀਂ ਸੀ ਖਰੀਦ ਸਕਦੀ। ਖਾਲਸਾ ਰਾਜ ਦੇ ਕਾਰੀਗਰਾਂ ਨੇ ਗੈਂਡੇ ਦੀ ਖੱਲ ਦੇ ਟਾਕਰੇ ਪਰ ਐਸਾ ਹੁਨਰ ਕੱਢਿਆ ਸੀ ਜਿਹਦੇ ਨਾਲ ਪੰਜਾਬ ਦੀ ਢਾਲ ਦੀ ਪਕਿਆਈ ਤਾਂ ਗੈਂਡੇ ਦੀ ਢਾਲ ਵਾਂਗ ਹੀ ਸੀ, ਪਰ ਲਾਗਤ ਇਹਦੇ ਉੱਪਰ ਬੜੀ ਘੱਟ ਆਉਂਦੀ ਸੀਗੀ। ਤਾਂ ਢਾਲ ਬਣਾਉਣ ਦਾ ਢੰਗ ਦੇਖੋ। ਹੁਣ ਮੱਝ ਜਾਂ ਊਂਠ ਦੇ ਮੋਟੇ ਚਮੜੇ ਦੀਆਂ ਦੋ ਜਾਂ ਤਿੰਨ ਤਹਿਾਂ ਗੋਲਾਈ ਵਿੱਚ ਕੱਟ ਕੇ ਇਹਨਾਂ ਤਹਿਾਂ ਨੂੰ ਕਿਸੇ ਐਸੇ ਮਸਾਲੇ ਨਾਲ ਜੋੜ ਦਿੰਦੇ ਸੀ ਕਾਰੀਗਰ ਕਿ ਦੋਹਾਂ ਤਹਿਾਂ ਜਿਹੜੀਆਂ ਲੱਗਦੀਆਂ ਸੀ ਇਹ ਇੱਕ ਮਿੱਕ ਹੋ ਜਾਂਦੀਆਂ ਸੀਗੀਆਂ। ਫਿਰ ਇਹਨਾਂ ਨੂੰ ਮਿਲਾ ਕੇ ਲੋਹੇ ਤੇ ਲੱਕੜੀ ਦੇ ਬਣੇ ਸਕੰਜੇ ਹੁੰਦੇ ਜਿਹੜੇ, ਉਹਨਾਂ 'ਚ ਕੱਸਿਆ ਜਾਂਦਾ ਸੀ ਔਰ ਕੁਝ ਦਿਨਾਂ ਤੱਕ ਉਹਦੇ ਵਿੱਚ ਰੱਖ ਛੱਡਦੇ ਸੀਗੇ ਸਕੰਜੇ 'ਚ। ਫਿਰ ਥੋੜ੍ਹੇ ਹੀ ਦਿਨਾਂ ਤੋਂ ਬਾਅਦ ਇਹ ਢਾਲ ਦੀ ਸ਼ਕਲ ਵਿੱਚ ਢਲ ਜਾਂਦੀ ਸੀ। ਫਿਰ ਇਹਦੇ ਉੱਪਰ ਲੋਹੇ ਤੇ ਚਾਂਦੀ ਜਾਂ ਸੋਨੇ ਦੀਆਂ ਫੁੱਲ ਮੇਖਾਂ ਜੜੀਆਂ ਜਾਂਦੀਆਂ ਸੀ। ਇਸ ਤਰ੍ਹਾਂ ਇਹ ਢਾਲਾਂ ਪੰਜਾਬ ਤੋਂ ਬਾਹਰ ਦੂਰ ਦੂਰ ਮੰਗਾਈਆਂ ਜਾਂਦੀਆਂ ਸਨ। ਇਹਨਾਂ ਦਾ ਮੁੱਲ ਇਹਨਾਂ ਦੀ ਬਣਤਰ ਦੇ ਅਨੁਸਾਰ ਹੁੰਦਾ ਸੀ। ਲੋਹੇ ਦੇ ਫੁੱਲਾਂ ਵਾਲੀ ਜਿਹੜੀ ਢਾਲ, ਉਹ 25 ਰੁਪਈਏ ਤੋਂ ਲੈ ਕੇ 50 ਰੁਪਈਏ ਤੱਕ, ਚਾਂਦੀ ਅਤੇ ਸੋਨੇ ਦੇ ਕੰਮ ਵਾਲੀ 500 ਰੁਪਈਏ ਤੱਕ ਆਪਣਾ ਮੁੱਲ ਪਵਾਉਂਦੀ ਸੀ। ਜਿਨ੍ਹਾਂ ਪਰ ਕੀਮਤੀ ਨਗ ਜੜੇ ਜਾਂਦੇ ਸੀ, ਉਹ 1000 ਤੋਂ ਲੈ ਕੇ 1500 ਰੁਪਈਏ ਤੱਕ ਵਿਕ ਜਾਂਦੀਆਂ ਸੀ। ਹੁਣ ਗੱਲ ਕਰਦੇ ਹਾਂ ਦੋਸਤੋ ਤੋਪਾਂ ਦੇ ਬਾਰੇ। ਖਾਲਸਾ ਦਰਬਾਰ ਦੇ ਪੁਰਾਣੇ ਰਿਕਾਰਡ ਆ ਜਿਹੜੇ, ਜਦੋਂ ਇਹਨਾਂ ਨੂੰ ਖੋਜਦੇ ਹਾਂ ਆਪਾਂ ਔਰ ਇਹਨਾਂ ਤੇ ਤੋਪਾਂ ਦੇ ਉੱਪਰ ਜਿਹੜੀਆਂ ਉਕਰੀਆਂ ਲਿਖਤਾਂ, ਉਹਨਾਂ ਤੋਂ ਸਿੱਧ ਹੁੰਦਾ ਕਿ ਖਾਲਸਾ ਰਾਜ ਵਿੱਚ ਤੋਪਾਂ ਢਾਲਣ ਦੇ ਪੰਜ ਕਾਰਖਾਨੇ ਚੱਲਦੇ ਸਨ। ਇਹਨਾਂ ਵਿੱਚੋਂ ਤਿੰਨ ਲਾਹੌਰ ਵਿੱਚ ਸਨ, ਇੱਕ ਕਿਲ੍ਹਾ ਮੁਬਾਰਕ ਵਿੱਚ ਸੀ, ਜਿਹਦੀ ਦੇਖ ਰੇਖ ਮੀਆਂ ਕਾਦਰ ਬਖਸ਼ ਬਾਗਬਾਨਪੁਰੀਆ ਇਹ ਕਰਦਾ ਹੁੰਦਾ ਸੀ।
ਦੂਜਾ ਈਦਗਾਹ ਦੇ ਵਿੱਚ ਚਾਲੂ ਸੀ। ਇਹਦਾ ਪ੍ਰਬੰਧ ਜਨਰਲ ਕੋਟ ਤੇ ਉਹਦਾ ਸ਼ਾਗਿਰਦ ਅਫਜ਼ਲ ਅਲੀ ਕਰਦਾ ਹੁੰਦਾ ਸੀ। ਤੀਜਾ ਬਹੁਤ ਵੱਡਾ ਕਾਰਖਾਨਾ ਸੂਬਾ singh ਦੇ ਕਾਰਖਾਨੇ ਦੇ ਨਾਂ ਨਾਲ ਮਸ਼ਹੂਰ ਸੀ। ਇਹ ਸ਼ਹਾਦਰੇ ਵਿੱਚ ਸੀ। ਇਹਦਾ ਨਿਗਰਾਨ ਜਵਾਹਰ ਮੱਲ ਸੀ। ਖਾਲਸਾ ਰਾਜ ਦੀਆਂ ਸਭ ਤੋਂ ਵੱਧ ਤੋਪਾਂ ਇਸੇ ਕਾਰਖਾਨੇ ਵਿੱਚ ਬਣਦੀਆਂ ਸੀ। ਚੌਥਾ ਕਾਰਖਾਨਾ ਦੋਸਤੋ ਨਕੋਦਰ ਪਰਗਣਾ ਜਲੰਧਰ ਇਹਦੇ ਵਿੱਚ ਸੀ, ਜੋ ਖਲੀਫਾ ਨੂਰਦੀਨ ਤੇ ਕੈਦੇ ਖਾਨ ਦੇ ਤਹਿਤ ਵਿੱਚ ਚੱਲਦਾ ਸੀ। ਪੰਜਵਾਂ ਕਾਰਖਾਨਾ ਪਿਸ਼ਾਵਰ ਵਿੱਚ ਸੀ। ਇੱਕ ਹੋਰ ਕਾਰਖਾਨਾ ਸ਼ੇਖੂਪੁਰੇ ਵਿੱਚ ਵੀ ਸੀ। ਇਹਨਾਂ ਕਾਰਖਾਨਿਆਂ ਨੂੰ ਦੇਖ ਕੇ ਲੈਫਟੀਨੈਂਟ ਬਾਰ ਨੇ ਇਦਾਂ ਲਿਖਿਆ, ਉਹ ਕਹਿੰਦਾ ਮੈਂ 21 ਫਰਵਰੀ 1839 ਨੂੰ ਮਹਾਰਾਜਾ ਰਣਜੀਤ singh ਦਾ ਕਿਲ੍ਹਾ ਲਾਹੌਰ ਦਾ ਤੋਪਾਂ ਢਾਲਣ ਦਾ ਕਾਰਖਾਨਾ ਦੇਖਿਆ। ਇਹਦੇ ਇੱਥੋਂ ਦੇ ਕਾਰੀਗਰਾਂ ਦੀ ਹੱਥ ਦੀ ਸਫਾਈ ਦੇਖ ਕੇ ਕਹਿੰਦਾ ਮੈਂ ਹੈਰਾਨ ਰਹਿ ਗਿਆ। ਇੱਥੇ ਕਈ ਨਵੀਆਂ ਢਾਲਾਂ ਤੋਪਾਂ ਵਿੱਚ ਦੋ ਤੋਪਾਂ ਦੀ ਸਫਾਈ ਤੇ ਕਾਰੀਗਰੀ ਬੜੀ ਹੈਰਾਨ ਕਰ ਦੇਣ ਵਾਲੀ ਸੀ। ਇਹ ਦੋਵੇਂ ਤੋਪਾਂ ਉਹਨਾਂ ਦੋ ਤੋਪਾਂ ਦੇ ਨਮੂਨੇ ਪਰ ਢਾਲੀਆਂ ਗਈਆਂ ਸਨ, ਜਿਹੜੀਆਂ ਕਿ ਪਿੱਛੇ ਜਿਹੇ ਲਾਰਡ ਵਿਲੀਅਮ ਬੈਂਟਿੰਗ ਤੇ ਮਹਾਰਾਜਾ ਸਾਹਿਬ ਦੀ ਰੋਪੜ ਦੀ ਮਿਲਣੀ ਸਮੇਂ ਗਵਰਨਰ ਜਨਰਲ ਸਾਹਿਬ ਨੇ ਮਹਾਰਾਜਾ ਦੀ ਭੇਟਾ ਕੀਤੀਆਂ ਸੀ। ਇਹ 24 ਪਾਉਂਡ ਗੋਲਾ ਚਲਾਉਣ ਵਾਲੀਆਂ ਕਹਿ ਲਈਏ ਮਤਲਬ ਕਿ ਹੈਵਿਟਜ਼ਰ ਹੁੰਦੀਆਂ ਸੀਗੀਆਂ। ਅੰਗਰੇਜ਼ੀ ਤੋਪਾਂ ਤੇ ਮਹਾਰਾਜੇ ਦੇ ਕਾਰਖਾਨੇ ਮਾ ਤਿਆਰ ਹੋਈਆਂ ਤੋਪਾਂ ਨੂੰ ਜੇ ਚੰਗੀ ਤਰ੍ਹਾਂ ਗੌਰ ਨਾਲ ਦੇਖਿਆ ਪਤਾ ਲੱਗਦਾ। ਕਹਿੰਦਾ ਕਿ ਮੈਨੂੰ ਇਹਨਾਂ ਤੋਪਾਂ 'ਚ ਕੋਈ ਭਿੰਨ ਭੇਦ ਨਹੀਂ ਸੀ ਦਿਸਿਆ। ਉਹ ਕਹਿੰਦਾ ਮੈਨੂੰ ਕਹਿੰਦਾ ਇਸ ਕਾਰਖਾਨੇ ਦੇ ਮੁੱਖ ਕਰਮਚਾਰੀ ਨੇ ਦੱਸਿਆ ਕਿ ਖਾਲਸੇ ਦੇ ਇਹਨਾਂ ਕਾਰਖਾਨਿਆਂ 'ਚ ਪਈਆਂ ਵੱਡੀਆਂ ਛੋਟੀਆਂ ਤੋਪਾਂ ਤੇ ਗੁਬਾਰਿਆਂ ਦੀ ਗਿਣਤੀ 700 ਹੈ, ਜਿਹੜੀ ਲੜਾਈ ਪੈਣ ਸਮੇਂ ਹਰ ਸਮੇਂ ਮੈਦਾਨੇ ਜੰਗ 'ਚ ਭੇਜੀਆਂ ਜਾ ਸਕਦੀਆਂ। ਅੱਗੇ ਜਾ ਕੇ ਬਾਰ ਲਿਖਦਾ ਕਿ ਇਸ ਅਜੀਬ ਕਾਰਖਾਨੇ ਵਿੱਚੋਂ ਵਿਦਾ ਹੋਣ ਨੂੰ ਮੇਰਾ ਜੀਅ ਨਹੀਂ ਸੀ ਕਰਦਾ। ਮੈਂ ਚਾਹੁੰਦਾ ਸੀ ਕਿ ਇਹਨਾਂ ਕਾਰੀਗਰਾਂ ਦੇ ਹੋਰ ਕਮਾਲ ਵੀ ਵੇਖਾਂ, ਪਰ ਇਸ ਸਮੇਂ ਕਾਲੀਆਂ ਘਨਘੋਰ ਘਟਾਵਾਂ ਆਕਾਸ਼ ਪਰ ਛਾ ਗਈਆਂ ਸੀ ਤੇ ਮੀਂਹ ਦੇ ਕਹਿ ਲਈਏ ਵੀ ਡਰ ਦੇ ਕਾਰਨ ਵੀ ਮੀਂਹ ਨਾ ਆ ਜਾਵੇ ਤਾਂ ਮੈਨੂੰ ਇੱਥੋਂ ਜਾਣਾ ਪਿਆ। ਇਹ ਉਹ ਲਿਖਦਾ। ਹੁਣ ਦੋਸਤੋ ਤੁਹਾਨੂੰ ਦੱਸਦੇ ਹਾਂ ਕਿ ਖਾਲਸਾ ਰਾਜ ਦੇ ਕਾਰਖਾਨਿਆਂ ਮਾ ਜਿਹੜੀਆਂ ਢਲੀਆਂ ਤੋਪਾਂ ਸੀ ਉਹਨਾਂ ਦੀ ਖਾਸ ਵਾਕਫੀ। ਇਹਨਾਂ ਤੋਪਾਂ ਦੇ ਉੱਪਰ ਦੋਸਤੋ ਬੜੀ ਸੁੰਦਰ ਚਿੱਤਰਕਾਰੀ ਦੇ ਵਿੱਚ ਗੁਰਮੁਖੀ, ਫਾਰਸੀ ਤੇ ਹਿੰਦੀ ਅੱਖਰਾਂ 'ਚ ਹਰ ਇੱਕ ਤੋਪ ਦੇ ਉੱਪਰ ਉਸ ਬਾਰੇ ਜ਼ਰੂਰੀ ਕਹਿ ਲਈਏ ਵਾਕਫੀ ਜਿਹੜੀ ਮਤਲਬ ਕਿ ਲਿਖੀ ਵੀ ਹੁੰਦੀ ਸੀਗੀ। ਹੁਣ ਇਹ ਜਿਹੜੀਆਂ ਲਿਖਤਾਂ ਤੋਪਾਂ ਬਾਰੇ ਮਿਲਦੀਆਂ ਲਿਖੀਆਂ ਹੋਈਆਂ, ਉਹਨਾਂ ਦੇ ਸ਼ੁਰੂ 'ਚ ਸਰਬ ਸ਼ਕਤੀਮਾਨ ਅਕਾਲ ਪੁਰਖ ਤੇ ਸਤਿਗੁਰੂ ਸਾਹਿਬਾਨ ਤੋਂ ਵਰ ਅਤੇ ਅਸੀਸ ਮੰਗੀ ਗਈ ਹੁੰਦੀ। ਜਿੱਦਾਂ ਕਿ ਤੋਪ ਨੰਬਰ 1 ਦੇ ਉੱਪਰ ਲਿਖਿਆ ਹੋਇਆ ਸੀ ਕਿ ਉਹ ਸਤਿਗੁਰ ਪ੍ਰਸਾਦ, ਇੱਕ ਓੰਕਾਰ ਨਹੀਂ, ਇੱਥੇ ਇਕੱਲਾ ਓੰਕਾਰ ਹੀ ਹੈ।
ਅਕਾਲ ਸਹਾਇ। ਤੋਪ ਨੰਬਰ 7, ਇਹਦੇ ਉੱਪਰ ਬਫਜ਼ਲੇ ਸ਼੍ਰੀ ਅਕਾਲ ਪੁਰਖ ਦਾਮ ਮਲਕਾ ਨੰਬਰ 45। ਤੇ ਇਹ ਤੋਂ ਜਿਹੜੀ ਦੂਜੀ ਤੋਪ ਹੈ ਉਹਦੇ ਪਰ ਕੀ ਲਿਖਿਆ ਸੀ ਕਿ ਸ਼੍ਰੀ ਅਕਾਲ ਪੁਰਖ ਜੀ ਫਜ਼ਲੇ ਅਕਾਲ ਅਜ਼ ਫਜ਼ਲੇ ਗੁਰੂ ਨਾਨਕ ਵ ਲੁਤਫੇ ਗੋਬਿੰਦ ਸਿੰਘ। ਇੱਦਾਂ ਇਹ ਚੀਜ਼ਾਂ ਲਿਖੀਆਂ ਹੁੰਦੀਆਂ ਸੀ ਤੋਪਾਂ ਤੇ। ਹੁਣ ਦੂਜੀ, ਹਰ ਇੱਕ ਤੋਪ ਦਾ ਆਪਣਾ ਨਾਂ ਹੁੰਦਾ ਸੀ ਦੋਸਤੋ। ਕੁਝ ਕੁ ਨਾਂ ਜਿਹੜੇ ਆਪਾਂ ਦੱਸਦੇ ਤੁਹਾਨੂੰ ਕਿ ਤੋਪ ਨੰਬਰ 1 ਦਾ ਨਾਂ ਫਤਿਹ ਜੰਗ, ਤੋਪ ਨੰਬਰ 10 ਤੇ ਨੰਬਰ 11 ਵੀਰਬਾਨ ਗੋਬਿੰਦਬਾਨ, ਨੰਬਰ 102 ਤੋਪ ਜਿਹੜੀ ਇਹਦੇ 'ਤੇ ਲਿਖਿਆ ਸਿੰਘਬਾਨ, ਜਫਰ ਜੰਗ, ਫਤਿਹ ਨੁਸਰਤ, ਚਮਕ ਬਿਜਲੀ, ਅਦੂ ਕੋਬਾ, ਗੁਬਾਰਾ ਬਰਕ ਅਫਸ਼ਾਰ, ਦੇਵਬਾਨ, ਜਵਾਲਾਮੁਖੀ, ਸ਼ੇਸ਼ਮੁਖੀ, ਸੂਰਜਮੁਖੀ, ਅਦੂ ਖਵਾਰਾ, ਜੰਗਜੀਤ। ਇਹ ਤੋਪਾਂ ਦੇ ਨਾਂ ਸੀ ਦੋਸਤੋ। ਹਰ ਇੱਕ ਤੋਪ ਜੋ ਮਹਾਰਾਜੇ ਦੇ ਹੁਕਮ ਦੇ ਨਾਲ ਢਾਲੀ ਗਈ ਸੀ ਉਹਦਾ ਨਾਂ ਵੀ ਤੋਪ ਦੇ ਉੱਪਰ ਉੱਕਰਿਆ ਹੁੰਦਾ ਸੀ। ਜਿਵੇਂ ਕਿ ਤੋਪ ਨੰਬਰ 4 ਉੱਪਰ ਲਿਖਿਆ ਹੋਇਆ ਬਮੂਜ਼ਮ ਹੁਕਮੇ ਹਜੂਰ ਫੈਜ਼ ਗੰਜੂਰ singh ਸਾਹਿਬ ਸਰਤਾਜ ਖਾਲਸਾ ਬਾਦਸ਼ਾਹ ਰਣਜੀਤ singh ਜੀਓ ਦਾਮ ਇਕਬਾਲ। ਅਗਲੀ ਪਰ ਲਿਖਿਆ ਪਰ ਅਲ ਅਮਰ ਅਸ਼ਰਫ ਅਕਦੁਸ ਆਲੀ ਹਜੂਰ ਅਨਵਰ। ਇੱਕ ਹੋਰ ਤੋਪ ਤੇ ਲਿਖਿਆ ਸੀ ਗੋਬਿੰਦ ਬਾਣ ਨਾਮ ਤੋਪ ਬਹੁਕਮੇ ਮਹਾਰਾਜਾ ਦਲੀਪ singh. ਇੱਕ ਤੇ ਲਿਖਿਆ ਸੀ ਅੱਜ ਹੁਕਮੇ ਸ਼ਹਿਜ਼ਾਦਾ ਨੌ ਨਿਹਾਲ singh ਸ਼ੁੱਧ ਤੋਪੇ ਨੂੰ ਤਿਆਰ ਜਫਰ ਜੰਗ ਸ਼ਾਹ ਪਸੰਦਾ। ਹਰ ਇੱਕ ਤੋਪ ਉੱਪਰ ਜਾਣੀ ਕਿ ਕਾਰਖਾਨੇ ਦਾ ਨਾਂ ਵੀ ਉੱਕਰਿਆ ਹੋਇਆ ਹੁੰਦਾ ਸੀ ਜਿਹਦੇ ਵਿੱਚ ਉਹ ਢਾਲੀ ਜਾਂਦੀ ਸੀ। ਜਿਵੇਂ ਕਿ ਤੋਪ ਨੰਬਰ 44 ਪਰ ਉੱਕਰਿਆ ਹੋਇਆ ਸੀ ਸਾਖਤ ਦਾਰਲ ਸਲਤਨਤੇ ਲਾਹੌਰ ਕਾਰਖਾਨਾ ਸੂਬਾ singh, ਇੱਦਾਂ। ਔਰ ਜਿੱਥੇ ਦੋਸਤੋ ਮਤਲਬ ਕਿ ਤੋਪ ਦੇ ਉੱਤੇ ਕਾਰੀਗਰ ਦਾ ਨਾਂ ਹੁੰਦਾ, ਉੱਥੇ ਨਾਲ ਹੀ ਕਾਰਖਾਨੇ ਦਾ ਜ਼ਿੰਮੇਵਾਰ ਪ੍ਰਬੰਧਕ ਉਹਦਾ ਵੀ ਨਾਂ ਉੱਕਰਿਆ ਹੋਇਆ ਮਿਲਦਾ ਸੀ। ਯਾਨੀ ਕਿ 4 ਨੰਬਰ ਤੋਪ ਉੱਪਰ ਲਿਖਿਆ ਹੋਇਆ ਕਿ ਬਾ ਅਹਿਤਮਾਮੇ ਮੀਆਂ ਕਾਦਰ ਬਖਸ਼, ਹਾਂਜੀ। ਤੇ 53 ਨੰਬਰ ਤੋਪ ਤੇ ਲਿਖਿਆ ਹੋਇਆ ਸੀ ਅਹਿਤਮਾਮੇ ਮੁਨਸ਼ੀ ਦਿਲਬਾਗ ਰਾਏ। ਇੱਦਾਂ ਮਤਲਬ ਕਿ ਜਿਹੜੇ ਮੋਤਬਰ ਬੰਦੇ ਹੁੰਦੇ। ਔਰ ਦੋਸਤੋ ਇੱਕ ਤੋਪ ਦੇ ਉੱਪਰ ਉਹਦੇ ਤਿਆਰ ਹੋਣ ਦਾ ਸੰਨ, ਮਹੀਨਾ, ਦਿਨ ਤੇ ਘੜੀਆਂ ਤੱਕ ਮਿਲਦੀਆਂ। ਜਿਵੇਂ ਕਿ ਤੋਪ ਨੰਬਰ 1 ਤੇ ਫਤਿਹ ਜੰਗ ਦਾ ਨਾਂ ਸੀ, ਉਹਦੇ ਪਰ ਦਰਜ ਸੀ ਕਿ ਸੰਮਤ 1884 ਮਿਤੀ ਮਾਘ ਦਿਨ 5 5 ਵਾਰ ਬੁੱਧ 4 ਘੜੀ ਦਿਨ ਦੇ ਇਸ ਟਾਈਮ ਤਿਆਰ ਹੋਈ ਉਹ। ਕਈ ਤੋਪਾਂ ਦੇ ਉੱਪਰ ਤੋਪ ਦਾ ਜਿਹੜਾ ਵਜਨ ਹੈ ਉਹ ਵੀ ਲਿਖਿਆ ਵਾ ਹੁੰਦਾ ਦੋਸਤੋ। ਔਰ ਕਈ ਤੋਪਾਂ ਤੇ ਮਤਲਬ ਕਿ ਜੋ ਖਰਚ ਪ੍ਰਤੀ ਤੋਪ ਖਰਚ ਆਇਆ ਉਹ ਵੀ ਹੈ। ਤਾਂ ਇੱਕ ਤੋਪ ਤੇ ਲਿਖਿਆ ਵਾ ਸੀਗਾ ਕਿ 736 ਰੁਪਈਏ ਖਰਚ ਇੱਕ ਤੋਪ ਤੇ ਆਇਆ, ਇਹ ਤੋਪ ਨੰਬਰ 3 ਦਾ। ਤਾਂ ਕਈ ਤੋਪਾਂ ਉੱਪਰ ਉਹਦੇ 'ਚ ਵਰਤਣ ਵਾਸਤੇ ਬਰੂਦ ਦਾ ਵਜਨ, ਗੋਲੇ ਦੀ ਮੋਟਾਈ ਵੀ ਉੱਕਰੀ ਹੋਈ ਹੁੰਦੀ ਹੈ। ਜਿਵੇਂ ਕਿ ਤੋਪ ਨੰਬਰ 2 ਉੱਪਰ ਦਰਜ ਸੀ ਕਿ ਗੋਲਾ ਬਮਿਕਦਾਰ ਦਹਨ ਵਾ ਬਾਰੂਦ ਨਿਸਫ ਅਜ਼ ਗੋਲਾ ਬਵਜ਼ਨ ਇੱਦਾਂ ਕੁਝ ਖਾਸ ਖਾਸ ਤੋਪਾਂ ਦੇ ਉੱਪਰ ਮਨਾਂ ਨੂੰ ਧੜਕਾ ਦੇਣ ਵਾਲੇ ਸ਼ੇਅਰ ਉਕਰੇ ਹੋਏ ਹੁੰਦੇ ਸੀਗੇ, ਜਿਨ੍ਹਾਂ ਦੇ ਪੜ੍ਹਨ ਨਾਲੇ ਮਨ ਦਹਿਲ ਜਾਂਦਾ। ਹਰ ਇੱਕ ਤੋਪ ਪਰ ਇਹ ਵੀ ਉਕਰਿਆ ਹੋਇਆ ਹੁੰਦਾ ਸੀ ਕਿ ਇਹ ਤੋਪ ਕਿਹੜੇ ਅਫਸਰ ਦੇ ਤੋਪਖਾਨੇ ਲਈ ਤਿਆਰ ਕੀਤੀ ਗਈ ਸੀ। ਜਿਵੇਂ ਕਿ ਜ਼ਫਰ ਜੰਗ ਨਾਮੀ ਤੋਪ ਦੇ ਉੱਤੇ ਲਿਖਿਆ ਸੀ, ਸ਼ੁੱਧ ਤੋਪੇ ਨੌ ਤਿਆਰ ਜ਼ਫਰ ਜੰਗ ਸ਼ਾਹ ਪਸੰਦ ਮਨਸੂਬ ਤੋਪਖਾਨਾ ਜਰਨੈਲ ਤੇਜ singh. ਹਾਂਜੀ, ਤੇ ਇੱਕ ਹੋਰ ਤੋਪ 4 ਨੰਬਰ ਤੋਪ ਜਿਹੜੀ, ਉਹਦੇ ਤੇ ਲਿਖਿਆ ਸੀ ਕਿ ਤੋਪ ਦੀਵਾਨ ਲਾਲਾ ਮੋਤੀ ਰਾਮ ਵਾ ਰਾਮਦਿਆਲ ਤਿਆਰ ਸ਼ੁੱਧ ਜੰਗ ਬਿਜਲੀ ਨਾਮੀ ਤੋਪ ਪਰ ਉਕਰਿਆ ਹੋਇਆ ਸੀ। ਤਾਂ ਦੋਸਤੋ, ਹੁਣ ਇਹਨਾਂ ਦੀ ਆਪਾਂ ਖਾਲਸਾ ਦਰਬਾਰ ਦੇ ਰਿਕਾਰਡਾਂ ਨੂੰ ਜੇ ਆਪਾਂ ਪੜਚੋਲਦੇ ਹਾਂ ਤਾਂ ਪਤਾ ਲੱਗਦਾ ਕਿ ਇੱਕ ਵਿਚਲੇ ਮੇਲ ਦੀ ਤੋਪ ਦੀ ਬਣਤਰ ਪਰ ਜੋ ਲਾਗਤ ਆਉਂਦੀ ਸੀ, ਉਹ ਮਤਲਬ ਕਿ ਪਿੱਤਲ 30 ਮਣ 1 ਸੇਰ, ਜਾਣੀ ਕਿ 70 ਰੁਪਈਏ ਫੀਸਦੀ ਮਣ, 2101 ਰੁਪਈਆ ਬਣਿਆ ਇਹਦਾ। ਜਸਤ 20 ਮਣ 41 ਰੁਪਏ, ਸੁਹਾਗਾ 1 ਮਣ 10 ਸੇਰ ਦਰ 11 ਰੁਪਈਏ, ਈਂਧਣ ਬਾਲਣ 325 ਮਣ 14 ਰੁਪਈਏ ਦਾ 100 ਮਣ ਆਉਂਦਾ ਸੀਗਾ। 4 ਮਿਸਤਰੀਆਂ ਦੀ ਤਲਬ 50 ਰੁਪਏ ਮਹੀਨਾ, ਮਜ਼ਦੂਰਾਂ ਦਾ ਖਰਚ, ਖਰਚ ਪਰਚੂਨ, ਪਾਥੀਆਂ, ਗਾਚਣੀ, ਮਿੱਟੀ, ਰੋਟੀ ਜੋ ਕਾਰੀਗਰਾਂ ਨੇ ਖਾਧੀ, ਹਲਾਲ ਖੋਰ, ਮਿਹਤਰ ਤੋਂ ਸਫਾਈ ਕਰਾਉਣ ਦਾ ਖਰਚ, ਲੋਹੇ ਦੀ ਤਾਰ, ਕੁੱਕੜੀ ਦੇ ਆਂਡੇ ਲੇਪ ਲਈ ਵਰਤੇ ਜਾਂਦੇ ਸੀਗੇ, ਘਿਓ, ਕਾਲੇ ਤਿਲ ਮੰਗਤ ਨੂੰ ਦਿੱਤੇ, ਗੁੱਗਲ, ਆਟਾ ਕਣਕ ਦਾ, ਰੋਟੀ ਜੋ ਮਜ਼ਦੂਰਾਂ ਨੇ ਖਾਧੀ 1 ਰੁਪਈਏ ਦੀ, ਤੇਲ ਸਰ੍ਹੋਂ ਦਾ, ਮੋਮੀ ਕੱਪੜਾ, ਗੁੜ, ਮਠਿਆਈ, ਪੋਸ਼ਾਕ ਕਾਰੀਗਰ ਦੀ, ਪ੍ਰਸ਼ਾਦ ਤੇ ਹੋਰ ਫੁਟਕਲ ਖਰਚਾ। ਇਹ ਟੋਟਲ ਦੋਸਤੋ ਇੱਕ ਦਰਮਿਆਨੀ ਤੋਪ ਬਣਾਉਣ ਦੀ ਲਾਗਤ ਹੈ ਜਿਹੜੀ, ਇਹ 3282 ਰੁਪਈਏ ਆਉਂਦੀ ਸੀ ਉਹਨਾਂ ਟਾਈਮਾਂ 'ਚ, ਹਿਸਾਬ ਲਾ ਲਓ ਹੁਣ, ਜਿਹਦੇ ਵਿੱਚ 2981 ਰੁਪਏ ਦੀ ਜਿਣਸ ਤੇ 301 ਰੁਪਈਆ ਮਜ਼ਦੂਰੀ ਦਾ ਖਰਚ ਸ਼ਾਮਲ ਹੈ। ਹਾਂਜੀ, ਤਾਂ ਇੱਦਾਂ ਬਣਦੀਆਂ ਸੀ ਦੋਸਤੋ ਤੋਪਾਂ ਤੇ ਅਸਲਾ। ਹੁਣ ਸ਼ੇਰੇ ਪੰਜਾਬ ਇਹਨਾਂ ਦੇ ਆਪਣੇ ਜੀਵਨ ਦੇ ਸ਼ੁਰੂ 'ਚ ਹੀ ਤੋਪਾਂ ਦੀ ਮਹੱਤਤਾ ਨੂੰ ਬੜਾ ਜ਼ਰੂਰੀ ਸਮਝਣ ਲੱਗ ਪਏ ਸੀ। ਪਤਾ ਲੱਗ ਗਿਆ ਸੀ ਵੀ ਤੋਪਾਂ ਬਿਨਾਂ ਜਿੱਤ ਨਹੀਂ। ਤਾਂ ਸ਼ੇਰੇ ਪੰਜਾਬ ਦੇ ਮਨ 'ਚ ਤੋਪਾਂ ਦੀ ਬੜੀ ਕਦਰ ਸੀ। ਉਹਨੇ ਆਉਣ ਵਾਲੇ ਸਮੇਂ ਲਈ ਤੋਪਾਂ ਨੂੰ ਹੀ ਕਾਮਯਾਬੀ ਦਾ ਮੁੱਖ ਸਾਧਨ ਸਮਝਿਆ। ਉਹਦੀ ਇਹ ਦੂਰ ਦ੍ਰਿਸ਼ਟੀ ਤੇ ਦਿਨ ਰਾਤ ਦੀ ਘਾਲ ਦਾ ਫਲ ਇਹ ਨਿਕਲਿਆ ਕਿ ਖਾਲਸਾ ਰਾਜ ਸਮੇਂ ਤੋਪਾਂ ਦੀ ਬਣਤਰ ਇੰਨੀ ਹਾਈ ਲੈਵਲ ਦੀ ਸੀਗੀ, ਜਿਹਨੇ ਵੀ ਉਹਨੂੰ ਵੇਖਿਆ ਤਾਂ ਮਤਲਬ ਕਿ ਅਚੰਭਾ ਹੀ ਲੱਗਿਆ ਉਹਨੂੰ। ਇਹਨਾਂ ਦੀ ਸੁੰਦਰਤਾ, ਇਹਨਾਂ ਦੇ ਸਹੀ ਨਿਸ਼ਾਨੇ ਤੇ ਲੱਗਣੇ ਗੋਲੇ ਜਿਹੜੇ, ਤੇ ਉਸ ਸਮੇਂ ਈਸਟ ਇੰਡੀਆ ਕੰਪਨੀ ਦੀਆਂ ਤੋਪਾਂ ਦੀ ਤਰ੍ਹਾਂ ਸੀਗੇ, ਜਿਵੇਂ ਉਹਨਾਂ ਕੋਲ ਅਸਲਾ ਸੀ ਐਵੇਂ ਹੀ ਸ਼ੇਰੇ ਪੰਜਾਬ ਕੋਲ ਸੀ।
ਪਰ ਇਹਨਾਂ ਵਿੱਚ ਇੱਕ ਖਾਸ ਵਾਧਾ ਇਹ ਸੀ ਕਿ ਅੰਗਰੇਜ਼ੀ ਤੋਪਾਂ ਚੌਥੀ ਜਾਂ ਪੰਜਵੀਂ ਵਾਰ ਦਾਗਣ ਨਾਲ ਤਪ ਜਾਂਦੀਆਂ ਸੀ, ਗਰਮ ਹੋ ਜਾਂਦੀਆਂ ਸੀ, ਪਰ ਖਾਲਸਾ ਕਾਰਖਾਨੇ ਦੇ ਕਾਰੀਗਰਾਂ ਦਾ ਧਾਤਾਂ ਦੀ ਮਿਲਾਵਟ ਦਾ ਢੰਗ ਐਸਾ ਕਮਾਲ ਦਾ ਸੀ ਜਿਹਦੇ ਕਾਰਨ ਤੋਪਾਂ 7-7, 8-8 ਵਾਰ ਚਲਾਉਣ ਪਰ ਵੀ ਇੰਨੀਆਂ ਗਰਮ ਨਹੀਂ ਸੀ ਹੁੰਦੀਆਂ। ਇਹਨਾਂ ਤੋਪਾਂ ਚੋਂ ਕੁਝ ਕੁ ਤੋਪਾਂ ਬਾਰੇ ਔਸਬਰਨ, ਜੋ ਕਿ Lord Auckland governor general Hind ਦਾ ਮਿਲਟਰੀ ਸੈਕਟਰੀ ਸੀ ਤੇ ਫੌਜੀ ਕੰਮਾਂ ਦਾ ਬੜਾ ਮਾਹਰ ਮੰਨਿਆ ਜਾਂਦਾ ਸੀ ਉਹਨੂੰ, ਆਪਣੀ 3 ਜੂਨ 1838 ਦੀ ਡਾਇਰੀ ਜਿਹੜੀ ਉਹਨੇ ਅਦੀਨਾ ਨਗਰ ਤੇ ਲਿਖੀ ਸੀ ਬਹਿ ਕੇ, ਉਹਦੇ 'ਚ ਲਿਖਦਾ ਉਹ, ਕਹਿੰਦਾ ਮੈਂ ਅੱਜ ਮਹਾਰਾਜਾ ਸਾਹਿਬ ਜਾਣੀ ਕਿ ਸ਼ੇਰੇ ਪੰਜਾਬ ਨਾਲ ਉਹਦੇ ਤੋਪਖਾਨਿਆਂ ਦੀ ਚਾਂਦਮਾਰੀ ਵੇਖਣ ਲਈ ਗਿਆ। ਉੱਥੇ ਮੈਂ 12 ਐਸੀਆਂ ਤੋਪਾਂ ਦੇਖੀਆਂ ਜੋ ਬੜੇ ਸੁੰਦਰ ਸਾਜੋ ਸਮਾਨ ਨਾਲ ਸਜੀਆਂ ਹੋਈਆਂ ਸੀ ਔਰ ਮਹਾਰਾਜਾ ਦੀਆਂ ਇਹਨਾਂ ਤੋਂ ਵੀ ਵਧੀਆ ਤੋਪਾਂ ਲਾਹੌਰ ਵਿੱਚ ਨੇ। 8 ਅਤੇ 1200 ਗਜ ਤੋਂ ਇਹਨਾਂ ਦੀ ਚਾਂਦਮਾਰੀ ਬਹੁਤ ਵਧੀਆ ਸੀ। ਬਹੁਤ ਸਾਰੇ ਗੋਲੇ ਐਨ ਠੀਕ ਨਿਸ਼ਾਨੇ ਤੇ ਜਾ ਕੇ ਫਟੇ ਸੀਗੇ। ਫਿਰ ਉਹ 22 ਜੂਨ ਦੀ ਡਾਇਰੀ ਮੈਂ ਲਿਖਦਾ, ਕਹਿੰਦਾ ਅੱਜ ਮੈਂ 53 ਅਸਪੀ ਤੋਪਾਂ ਦੇਖੀਆਂ ਜੋ ਮਹਾਰਾਜਾ ਸਾਹਿਬ ਦੇ ਆਪਣੇ ਕਾਰਖਾਨਿਆਂ 'ਚ ਤਿਆਰ ਕੀਤੀਆਂ ਗਈਆਂ ਸਨ ਤੇ ਮੇਰੀ ਰਾਏ 'ਚ ਇਸ ਸਮੇਂ ਦੀਆਂ ਦੇਸੀ ਤਾਕਤਾਂ ਵਿੱਚੋਂ ਕਿਸੇ ਕੋਲ ਐਸਾ ਸ਼ਕਤੀਮਾਨ ਤੋਪਖਾਨਾ ਕਿਤੇ ਵੀ ਨਹੀਂ। 24 ਜੂਨ ਨੂੰ ਮੁੜ ਇਹਨੂੰ ਫਿਰ ਮਹਾਰਾਜਾ ਸਾਹਿਬ ਦੇ ਤੋਪਖਾਨੇ ਦੇ ਕਮਾਲ ਵੇਖਣ ਦਾ ਸਮਾਂ ਮਿਲਿਆ। ਇਸ ਦਿਨ ਦੇ ਰੋਜ਼ਨਾਮਚੇ ਵਿੱਚੋਂ ਲਿਖਦਾ ਕਿ ਮੈਂ ਅੱਜ 13 ਤੋਪਾਂ ਦਾ ਕੰਮ ਦੇਖਿਆ, ਇਹਨਾਂ ਦੀ ਚਾਂਦਮਾਰੀ ਦਾ ਟਾਕਰਾ ਸੰਸਾਰ ਦਾ ਕੋਈ ਤੋਪਖਾਨਾ ਨਹੀਂ ਕਰ ਸਕਦਾ। ਪਹਿਲੇ ਫੈਰ ਨਾਲ ਚਾਂਦ ਟੁਕੜੇ ਟੁਕੜੇ ਹੋ ਗਿਆ। ਮੈਂ ਇਹਨਾਂ ਦੇ ਕਮਾਲ ਦੇਖ ਕੇ ਹੈਰਾਨ ਹੋ ਗਿਆ। ਇਸ ਤੋਂ ਵੱਧ ਹੈਰਾਨਗੀ ਇਸ ਗੱਲ ਦੀ ਹੈ ਕਿ ਇਹ ਤੋਪਾਂ ਬਹੁਤ ਥੋੜ੍ਹੇ ਸਮੇਂ ਤਿਆਰ ਕੀਤੀਆਂ ਗਈਆਂ। ਮੈਂ ਖੁਦ ਨਿਸ਼ਾਨੇ ਕੋਲ ਗਿਆ ਤਾਂ ਵੇਖਿਆ ਕਿ ਚਾਂਦਮਾਰੀ ਦਾ ਪਰਦਾ ਟੁਕੜੇ ਟੁਕੜੇ ਹੋਇਆ ਪਿਆ। ਲੈਫਟੀਨੈਂਟ ਬਾਰ ਤੇ ਬੈਰਨ ਹਿਊਗਲ ਦੀ ਰਾਏ ਇਹ ਤੋਂ ਵੀ ਵੱਧ ਮਹਿਮਾਨ ਭਰਪੂਰ ਹੈ। ਤਾਂ ਇਸ ਗੱਲ ਨੂੰ ਹਰ ਕੋਈ ਮੰਨਦਾ ਸੀ ਕਿ ਖਾਲਸਾ ਰਾਜ ਦਾ ਤੋਪਖਾਨਾ ਉਸ ਸਮੇਂ ਦਾ ਸਭ ਤੋਂ ਹਾਈ ਲੈਵਲ ਦਾ ਤੋਪਖਾਨਾ ਸੀਗਾ। ਹੁਣ ਦੋਸਤੋ ਪਾਟਵੇਂ ਗੋਲੇ ਜਿਹੜੇ ਬਣਦੇ ਉਹਦਾ ਕਾਰਖਾਨੇ ਬਾਰੇ ਦੱਸਦੇ ਤੁਹਾਨੂੰ। ਬਰਨਜ਼ ਲਿਖਦਾ ਕਿ ਜਦ ਮੈਂ ਬੁਖਾਰੇ ਜਾਂਦਿਆਂ ਮਹਾਰਾਜਾ ਸਾਹਿਬ ਨੂੰ 18 ਜਨਵਰੀ 1832 ਨੂੰ ਮਿਲਿਆ ਤਾਂ ਉਹਨੇ ਮੈਨੂੰ ਆਪਣੇ ਤੋਪਖਾਨੇ ਦੇ ਪਾਟਵੇਂ ਗੋਲਿਆਂ ਦਾ ਕਮਾਲ ਦੱਸਿਆ। ਮਹਾਰਾਜੇ ਨੇ ਇਹ ਗੋਲੇ ਪਿਛਲੇ ਸਾਲ ਗਵਰਨਰ ਜਨਰਲ ਨਾਲ ਮਿਲਣ ਸਮੇਂ ਰੋਪੜ ਦੇ ਮੈਦਾਨ 'ਚ ਦੇਖੇ ਸੀ। ਉੱਥੋਂ ਵਾਪਸ ਲਾਹੌਰ ਪਹੁੰਚ ਕੇ ਮਹਾਰਾਜੇ ਨੇ ਸਰਦਾਰ ਲਹਿਣਾ singh, ਜੋ ਨਵੀਆਂ-ਨਵੀਆਂ ਕਾਢਾਂ ਕੱਢਣ ਲਈ ਪ੍ਰਸਿੱਧ ਹੈ, ਤੇ ਜਨਰਲ ਕੋਟ ਨੂੰ ਉਸੇ ਤਰ੍ਹਾਂ ਦੇ ਗੋਲੇ ਤਿਆਰ ਕਰਨ ਲਈ ਕਿਹਾ। ਸਰਦਾਰ ਲਹਿਣਾ singh ਤਾਂ ਪਹਿਲਾਂ ਹੀ ਬਹੁਤ ਤਿਆਰ ਕਰ ਚੁੱਕਾ ਸੀ ਅਤੇ ਮਹਾਰਾਜਾ ਤੋਂ ਬਹੁਤ ਵੱਡੀ ਜਗੀਰ ਵੀ ਪ੍ਰਾਪਤ ਕੀਤੀ ਸੀ। ਅੱਜ ਇਸੇ ਦਿਨ ਜਦ ਅਸੀਂ ਮਹਾਰਾਜੇ ਕੋਲ ਪੁੱਜੇ, ਜਨਰਲ ਕੋਟ ਨੇ ਵੀ ਉਸੇ ਤਰ੍ਹਾਂ ਦੇ ਪਾਟਵੇਂ ਗੋਲੇ ਤਿਆਰ ਕਰ ਲਏ। ਮਹਾਰਾਜਾ ਇਹ ਦੇਖ ਕੇ ਬੜੇ ਖੁਸ਼ ਹੋਏ ਤੇ ਕੋਟ ਨੂੰ ਕਦਰਦਾਨੀ ਵਜੋਂ 5000 ਰੁਪਏ ਰੋਕ ਤੇ ਬਹੁਮੁੱਲੀ ਖਿੱਲਤ ਦੇ ਇਨਾਮ ਦਿੱਤੇ। ਬਰਨਜ਼ ਲਿਖਦਾ ਅੱਗੇ ਕਿ ਮਹਾਰਾਜਾ ਮੈਨੂੰ ਉਹਨਾਂ ਦੇ ਦੱਸਣ ਲਈ ਉੱਥੇ ਲੈ ਗਿਆ।
ਇਹਨਾਂ ਗੋਲਿਆਂ ਦੇ ਢਾਂਚੇ ਖੋਲ ਪੁਰਾਣੇ ਲੋਹੇ ਤੇ ਪਿੱਤਲ ਦੀ ਮਿਲਾਵਟ ਦੇ ਬਣਾਏ ਗਏ ਸੀ ਔਰ ਪਾਟਵੇਂ ਗੋਲੇ ਨੂੰ ਦੇਖ ਕੇ ਅੱਜ ਮਹਾਰਾਜਾ ਬੜਾ ਖੁਸ਼ ਸੀ। ਤਾਂ ਦੋਸਤੋ, ਇਹ ਸੀ ਅਸਲੇ ਬਾਰੇ ਜਾਣਕਾਰੀ ਜੋ ਕਿ sikh raj ਦੇ ਵਿੱਚ ਬਣਦਾ ਸੀ ਤੇ ਕਿਵੇਂ ਸਾਰੀ ਗੱਲਬਾਤ ਸਾਰੀ ਤੁਹਾਨੂੰ ਦੱਸੀ ਆਪਾਂ ਨੇ। ਆਸ ਕਰੇ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਸੋ ਮਿਲਦੇ ਹਾਂ ਦੋਸਤੋ ਅਗਲੀ ਕੋਈ ਨਵੀਂ ਜਾਣਕਾਰੀ, ਨਵਾਂ ਇਤਿਹਾਸ ਲੈ ਕੇ। ਦਿਓ ਆਗਿਆ, ਸਤਿ ਸ਼੍ਰੀ ਅਕਾਲ।